ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. ਭਨੂਪਲੀ ਇਲਾਕੇ ਦੇ ਵਿੱਚ ਲਗਾਤਾਰ ਪਿਛਲੇ ਲੰਬੇ ਸਮੇਂ ਤੋਂ ਇੱਕ ਵਧੀਆ ਤੇ ਨਵੀਂ ਤਕਨੀਕ ਦੇ ਨਾਲ ਲੈਸ ਦੰਦਾਂ ਦੇ ਹਸਪਤਾਲ ਦੀ ਮੰਗ ਸੀ ਤੇ ਹੁਣ ਡਾਕਟਰ ਦੀਸ਼ਾ ਸੋਨੀ ਵੱਲੋਂ ਭਨੂਪਲੀ ਮੇਨ ਬਾਜ਼ਾਰ ਦੇ ਵਿੱਚ ਮੁੱਖ ਮਾਰਗ ਉੱਤੇ ਨਵੀਂ ਟੈਕਨੋਲੋਜੀ ਦੇ ਨਾਲ ਦੰਦਾਂ ਦਾ ਹਸਪਤਾਲ ਖੋਲ ਦਿੱਤਾ ਗਿਆ ਹੈ। ਹੁਣ ਇਲਾਕੇ ਦੇ ਲੋਕਾਂ ਨੂੰ ਦੰਦਾਂ ਦਾ ਇਲਾਜ ਕਰਵਾਉਣ ਦੇ ਲਈ nangal ਜਾਂ ਸ਼੍ਰੀ anandpursahib ਜਾਣ ਦੀ ਜ਼ਰੂਰਤ ਨਹੀਂ ਹੋਵੇਗੀ, ਕਿਉਂਕਿ ਇਸ ਹਸਪਤਾਲ ਦੇ ਵਿੱਚ ਹੀ ਦੰਦਾਂ ਦਾ ਹਰ ਤਰ੍ਹਾਂ ਦਾ ਇਲਾਜ ਡਾਕਟਰ ਦੀਕਸ਼ਾ ਸੋਨੀ ਵੱਲੋਂ ਕੀਤਾ ਜਾਵੇਗਾ। ਡਾਕਟਰ ਦੀਕਸ਼ਾ ਸੋਨੀ ਪਿੰਡ ਦੜੋਲੀ ਦੇ ਸਵਰਗੀ ਲਾਲਾ ਤਰਸੇਮ ਲਾਲ ਜੀ ਦੇ ਪਰਿਵਾਰ ਦੇ ਵਿੱਚੋਂ ਹਨ। ਚਲੋ ਆਓ ਤੁਹਾਨੂੰ ਸੁਣਾ ਦਿੰਨੇ ਆ ਕਿ ਵਧੇਰੇ ਜਾਣਕਾਰੀ ਦਿੰਦੇ ਹੋਏ ਡਾਕਟਰ ਦੀਕਸ਼ਾ ਸੋਨੀ ਨੇ ਕੀ ਕੀ ਦੱਸਿਆ। ਭਨੂਪਲੀ ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਆਫਟਰਨੂਨ। ਸਭ ਦਾ ਪਹਿਲੇ ਧੰਨਵਾਦ, ਸਭ ਆਏ, ਔਰ thanks to my family, my father, my brother and my sister, ਜਿਨ੍ਹਾਂ ਨੇ ਮੈਨੂੰ ਇਹ ਸਭ ਕੁਝ ਐਸਟੈਬਲਿਸ਼ ਕਰਕੇ ਦਿੱਤਾ ਹੈਗਾ ਹੈ। ਔਰ ਮੈਂ ਅੱਜ ਡਾਕਟਰ ਦੀਕਸ਼ਾ ਸੋਨੀ, ਮੇਰਾ ਕਲੀਨਿਕ ਵੀ ਪੀ ਓ ਭਨੂਪਲੀ ਮੇਨ ਰੋਡ ਮੇਨ ਬਾਜ਼ਾਰ ਤੇ ਹੈਗਾ ਹੈ, ਗੌਰੀ ਡੈਂਟਲ ਕਲੀਨਿਕ ਨਾਮ ਤੇ ਹੈ। ਮੈਂ ਅ, ਆਪਣੀ ਇੱਕ ਚੇਅਰ ਇੰਸਟਾਲ ਕਰਵਾਈ ਹੈ ਹਲੇ ਫਿਲਹਾਲ, ਤੇ ਇਸ ਦੇ ਵਿੱਚ ਮੈਂ ਨਈ ਟੈਕਨੀਕ ਇਸ਼ੂ ਕਰਵਾਈ ਹੈ ਜਿਹਨੂੰ ਇੰਟਰਾਓਰਲ ਸਕਰੀਨ ਕਹਿ ਰਹੇ ਨੇ। ਇਹਦੇ ਵਿੱਚ ਅਸੀਂ ਪੇਸ਼ੈਂਟ ਨੂੰ ਲਾਈਵ ਪ੍ਰੋਬਲਮ ਦੱਸਾਂਗੇ ਕਿ ਲਾਈਵ ਪ੍ਰੋਬਲਮ ਤੁਹਾਡੇ ਐਕਚੁਅਲ ਦੇ ਵਿੱਚ ਪ੍ਰੋਬਲਮ ਕੀ ਹੈ। ਕਈ ਵਾਰ ਕੀ ਹੁੰਦਾ ਹੈ ਕਿ ਪੇਸ਼ੈਂਟ ਨੂੰ ਐਵੇਂ ਲੱਗਦਾ ਨਹੀਂ ਹੈ ਪਤਾ, ਕਲੀਨਿਕਲੀ ਜਦੋਂ ਅਸੀਂ ਦੇਖਦੇ ਹੈ ਕਿ ਕਿ ਹਾਂ ਐਕਚੁਅਲ 'ਚ ਪ੍ਰੋਬਲਮ ਸਾਨੂੰ ਹੈ ਜਾਂ ਨਹੀਂ ਹੈ, ਪੇਸ਼ੈਂਟ ਨਹੀਂ ਮੰਨਦੇ ਇਸ ਚੀਜ਼ ਨੂੰ। ਇਸ ਲਈ ਮੈਂ ਆਪਣੀ ਡੈਂਟਲ ਚੇਅਰ ਦੇ ਨਾਲ ਇੱਕ ਫਿਕਸ ਆਈਓਐਸ ਕਰਵਾਇਆ ਹੈ, ਇੰਟਰਾਓਰਲ ਸਕਰੀਨ, ਜਿਸ ਦੇ ਨਾਲ ਮੈਂ ਪੇਸ਼ੈਂਟ ਨੂੰ ਡਾਇਗਨੋਸ ਕਰਕੇ ਦੱਸਾਂਗੀ ਕਿ ਹਾਂ ਤੁਹਾਨੂੰ ਇਹ ਪ੍ਰੋਬਲਮ ਹੈਗੀ ਹੈ, ਇਸ ਦਾ ਇਹ ਟਰੀਟਮੈਂਟ ਪਲਾਨ ਹੈ। ਮੈਂ ਟਰੀਟਮੈਂਟ ਪਲਾਨ ਵੀ ਬਹੁਤ ਅੱਛੇ ਤਰੀਕੇ ਨਾਲ ਉਹਨਾਂ ਨੂੰ ਦੱਸਾਂਗੀ ਤੇ ਅਸੀਂ ਉਹਨਾਂ ਨੂੰ ਅੱਛੇ ਤੋਂ ਅੱਛੇ ਟਰੀਟਮੈਂਟ ਪਲਾਨ ਦੇਵਾਂਗੇ, ਜਿਸ ਨਾਲ ਪੇਸ਼ੈਂਟ ਹਮੇਸ਼ਾ ਹੈਪੀ ਸਮਾਈਲ ਜਾਏਗਾ। ਜਿੱਦਾਂ ਹੁਣ ਪੇਸ਼ੈਂਟ ਦਾ ਹੈਗਾ ਹੈ, ਇਹਨੂੰ ਅਸੀਂ ਪੇਸ਼ੈਂਟ ਦੇ ਕਲੀਨਿਕਲੀ ਦੇਖਾਂਗੇ, ਐਗਜ਼ਾਮਿਨ ਕਰਾਂਗੇ। ਇਹਦਾ ਲੇਜ਼ਰ ਹੈਗੀ ਹੈ, ਲੇਜ਼ਰ ਮਾਰ ਕੇ ਅ, ਸਾਨੂੰ ਸਾਰਾ ਸਕਰੀਨ ਤੇ ਦਿਖੇਗਾ ਕਿ ਪੇਸ਼ੈਂਟ ਨੂੰ ਕਿਸ ਟ੍ਰੀਟਮੈਂਟ ਦੀ ਜ਼ਰੂਰਤ ਪਏਗੀ। ਸਰੀ ਸਕਰੀਨ ਤੇ ਸਭ ਕੁਝ ਆਏਗਾ, ਸਭ ਕੁਝ ਵਿਜ਼ਿਬਿਲਟੀ ਹੋਏਗੀ। ਇੱਕ ਨਵੀਂ ਟੈਕਨੀਕ ਆਈ ਹੈ। ਮੈਂ ਪਿਛਲੇ ਇਸ ਸੱਤ ਸਾਲਾਂ ਤੋਂ ਇਸ ਪ੍ਰੈਕਟਿਸ ਦੇ ਵਿੱਚ ਹੈਗੀ ਹਾਂ। ਪਹਿਲੇ ਮੈਂ ਜੌਬ ਕਰ ਰਹੀ ਸੀ ਡਾਕਟਰ ਲੋਂਗੀਆ ਦੇ, ਉਹਨਾਂ ਨੇ ਮੈਨੂੰ ਬਹੁਤ ਅੱਛਾ ਸਾਰਾ ਕੁਝ ਸਮਝਾਇਆ ਹੈ ਔਰ ਬਹੁਤ ਮੌਕਾ ਦਿੱਤਾ ਹੈ ਪੇਸ਼ੈਂਟ ਕਰਨ ਦਾ, ਜਿਸ ਦੇ ਬਾਵਜੂਦ, ਜਿਸ ਹੌਸਲੇ ਦੇ ਬਾਵਜੂਦ ਮੈਂ ਆਪਣਾ ਕਲੀਨਿਕ ਸੈਟਅਪ ਤਿਆਰ ਕੀਤਾ ਹੈ। Thanks to doctor Longia, doctor Amitoj Harleen, ਜਿਨ੍ਹਾਂ ਨੇ ਮੈਨੂੰ ਹਮੇਸ਼ਾ ਅ, ਨਾਲ ਹੈਲਪ ਕੀਤੀ ਹੈ, ਸਪੋਰਟ ਦਿੱਤੀ ਹੈ।